ਫਰਾਡ ਦੇ ਸਿਲਸਿਲੇ 'ਚ?
ਇਹ ਜੀ ਦੋਸ਼ੀ ਜਿਹੜਾ ਗੁਰਪ੍ਰੀਤ ਸਿੰਘ ਹੈ, son of Virsa Singh, ਤੇ ਰਹਿਣ ਵਾਲਾ ਸੰਧੂ ਕਲੋਨੀ ਆਪਣੇ ਛੇਹਰਟੇ ਦਾ ਵਾ। ਇਹ ਬਤੌਰ ਮੈਨੇਜਰ ਹੀ ਇੱਥੇ ਮਹਾਰਾਜਾ ਫਾਰਮ ਨੰਬਰ ਵਨ ਦੇ ਵਿੱਚ, ਤੇ ਇੱਥੇ ਇਹਨੇ ਬਤੌਰ ਮੈਨੇਜਰ ਹੁੰਦੇ ਹੋਏ ਲੋਕਾਂ ਦੀਆਂ ਵਿਆਹ ਸ਼ਾਦੀਆਂ ਪ੍ਰੋਗਰਾਮਾਂ ਦੇ ਵਿੱਚ ਫਰਜ਼ੀ ਜਿਹੜੀਆਂ ਸੀ ਬੁਕਿੰਗਾਂ ਕਰ ਲਈਆਂ। ਬੁਕਿੰਗਾਂ ਕਰਕੇ ਤੇ ਇਹਨੇ ਮਤਲਬ ਦੋ ਲੱਖ ਤੇ ਦਸ ਹਜ਼ਾਰ ਦਾ ਕੋਈ ਇਹਨੇ ਘਪਲਾ ਕੀਤਾ। ਇਹਦੇ ਸਬੰਧ ਵਿੱਚ ਜਿਹੜਾ ਮਹਾਰਾਜਾ ਵਨ ਦਾ ਆਪਣੇ ਮਾਲਕ ਸੀ ਜਰਨੈਲ ਸਿੰਘ, ਉਹਨੇ ਪਹਿਲਾਂ ਸ਼ਿਕਾਇਤ ਕੀਤੀ ਹੋਈ ਸੀ ਤੇ ਸ਼ਿਕਾਇਤ ਦੀ ਪੜਤਾਲ ਹੋਣ ਤੋਂ ਬਾਅਦ ਅਫਸਰਾਂ ਵੱਲੋਂ ਇਹਨੂੰ ਦੋਸ਼ੀ ਪਾਇਆ ਗਿਆ ਵਾ ਤੇ ਹੁਣ ਇਹਦੇ ਖਿਲਾਫ ਮੁਕੱਦਮਾ ਨੰਬਰ ਦੋ ਸੌ ਤੇਰਾਂ ਮਿਤੀ ਵੀਹ ਨੌ ਦੋ ਹਜ਼ਾਰ ਚੌਵੀ ਦਰਜ ਕੀਤਾ ਗਿਆ।
ਸਰ, ਜਦੋਂ ਬੁਕਿੰਗ ਕਰਦਾ ਸੀ ਉਹ ਤੇ ਮਾਲਕਾਂ ਨੂੰ ਇਸ ਚੀਜ਼ ਦੀ ਭਿਣਕ ਨਹੀਂ ਪਈ ਜੀ, ਜਿਹੜੇ ਦੋ ਨੰਬਰ 'ਚ ਕਰਦਾ ਹੈ?
ਨਹੀਂ ਜੀ, ਇਹ ਮਾਲਕ ਜਿਹੜੇ ਆ ਇਹਦੇ ਉਹ ਫੋਰਨ ਕੰਟਰੀ ਅਮਰੀਕਾ 'ਚ ਰਹਿ ਰਹੇ ਆ ਤੇ ਉੱਥੋਂ ਹੀ ਮਤਲਬ ਚੱਲ ਚਲਾਉਂਦੇ ਸੀ। ਇਹ ਪਤਾ ਕਰਦਾ ਸੀ, ਜਿਹੜੇ ਲੋਕਾਂ ਦੇ ਨੰਬਰ ਨੋਟ ਕਰਦਾ ਸੀ ਨਾ, ਮੋਬਾਇਲ ਨੰਬਰ ਨੋਟ, ਉਹ ਗਲਤ ਨੰਬਰ ਨੋਟ ਕਰ ਲੈਂਦਾ ਸੀ ਵੀ ਜੇ ਕੋਈ ਵੈਰੀਫਾਈ ਵੀ ਕਰਨਾ ਚਾਹਵੇ ਤੇ ਉਹਨਾਂ ਦੇ ਪੱਲੇ ਨਾ ਕੁਛ ਪਵੇ।
ਅੱਛਾ।
ਸਰ, ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ ਵੈਸੇ?
ਇਹ ਜੀ ਪਿਛਲੇ ਚਾਰ ਪੰਜ ਸਾਲ ਤੋਂ ਕੰਮ ਕਰ ਰਿਹਾ ਉੱਥੋਂ ਤੇ ਇਹ ਗੱਲ ਇਹਦੀ ਸਾਹਮਣੇ ਆਈ ਹੈ ਵੀ ਇਹਨੇ ਲੋਕਾਂ ਨੂੰ ਮਤਲਬ ਠੱਗਿਆ, ਉਹਨਾਂ ਨੂੰ ਬੁੱਧੂ ਬਣਾਇਆ ਵਾ।
ਸਰ, ਇਹਦੇ ਨਾਲ ਕੋਈ ਹੋਰ ਵੀ ਉੱਥੋਂ ਦੇ ਮੈਂ- ਬ- ਬੰਦੇ ਨਾਲ ਹੈਗੇ ਸੀ ਉਹ ਅ, ਮਹਾਰਾਜਾ ਦੇ ਜੇ ਕਿ ਇਕੱਲਾ ਹੀ ਸੀ ਗਰੁੱਪ?
ਨਹੀਂ ਨਹੀਂ, ਇਕੱਲਾ ਇਹੋ ਇਹੋ ਹੀ ਇਹੋ ਮੈਨੇਜਰ ਹੀ ਤੇ ਇਹੀ ਕਰਦਾ ਰਿਹਾ ਵਾ।
ਤੇ ਲੋਕਾਂ ਨਾਲ ਸਰ, ਜਿਵੇਂ ਇਹ ਜਦੋਂ ਬੁਕਿੰਗ ਕਰਦਾ ਸੀ ਤਾਂ ਜਦੋਂ ਡੇਟ ਆਉਂਦੀ ਸੀ ਤਾਂ ਉਹਨਾਂ ਦੀ ਫਿਰ ਕਿਸ ਤਰ੍ਹਾਂ ਉਹਨਾਂ ਦਾ ਪ੍ਰੋਗਰਾਮ ਕਰਦਾ ਸੀ?
ਨਹੀਂ ਜੀ, ਫਿਰ ਉਹ ਤੇ ਆਪਣੇ ਸ਼ਰਮਿੰਦਾ ਹੁੰਦੇ ਸੀ ਕਿਉਂਕਿ ਆਪ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਸੱਦਿਆ ਹੁੰਦਾ ਸੀ ਉਹਨਾਂ ਨੇ ਤੇ ਫੰਕਸ਼ਨ ਤੇ ਕੋਈ ਬੁੱਕ ਹੁੰਦਾ ਨਹੀਂ ਇੱਥੇ, ਤੇ ਇਸ ਕਰਕੇ ਉਹਨਾਂ ਨੂੰ ਆਪਣੇ ਮਤਲਬ ਅ, ਬੇਸ਼ਰਮ ਹੋਣਾ ਪੈਂਦਾ ਸੀ ਵੀ ਇਹ ਲੋਕਾਂ ਦੇ ਸਾਹਮਣੇ ਸ਼ਰਮਿੰਦਾ ਹੋਣਾ ਪੈਂਦਾ ਸੀ ਲੋਕਾਂ ਦੇ ਸਾਹਮਣੇ।
ਹੂੰ। ਹੂੰ।
ਸਰ, ਹੁਣ ਤੱਕ ਇਹਨੇ ਕਿੰਨੀਆਂ ਕੁ ਲੋਕਾਂ ਨਾਲ ਠੱਗੀਆਂ ਇਸ ਤਰ੍ਹਾਂ ਦੀ ਕੀਤਾ ਇਹਨੇ?
ਇਹ ਫਿਲਹਾਲ ਤੇ ਸਾਡੇ ਜਿਹੜੇ ਨੋਟਿਸ ਵਿੱਚ ਇਹ ਇਹ ਕੋਈ ਨੌ ਦਸ ਠੱਗੀਆਂ ਨੇ ਕੀਤੀਆਂ। ਹੋਰ ਇਹ ਤੋਂ ਕੋਈ ਪੁੱਛਗਿੱਛ ਵਗੈਰਾ ਕਰਨੀ ਆ ਵੀ ਹੋਰ ਕਿੰਨੀਆਂ ਨੇ ਠੱਗੀਆਂ ਕੀਤੀਆਂ। ਤੇ ਇਹ
ਸਰ, ਇਹਦਾ ਪਰ- ਪਰਿਵਾਰ ਚੋਂ ਕੀ ਬੈਕਗ੍ਰਾਉਂਡ ਸੀ? ਕੋਈ ਨਸ਼ੇ ਦਾ ਵੀ ਆਦੀ ਸੀ ਕਿ ਕੀ ਕੰਮ ਕਰਦਾ?
ਨਹੀਂ ਜੀ, ਆਪਣੇ ਸਧਾਰਨ ਪਰਿਵਾਰ ਦਾ ਹੀ ਆ ਤੇ ਛੇਤੀ ਅਮੀਰ ਬਣਨ ਦੀ ਇੱਛਾ ਦੇ ਵਿੱਚ ਹੀ ਇਹਨੇ ਇਹ ਜਿਹੜੇ ਕੰਮ ਕੀਤੇ ਆ।
ਹੂੰ।
ਉਹ ਪੈਸੇ ਦਾ ਪਤਾ ਲੱਗਾ ਕਿੰਨੇ ਕੁ ਪੈਸੇ ਲੈ ਚੁੱਕਾ ਹੈ?
ਇਹਨੇ ਜੀ ਟੋਟਲ ਦੋ ਲੱਖ ਤੇ ਦਸ ਹਜ਼ਾਰ ਦੇ ਕਰੀਬ ਠੱਗੀ ਮਾਰੀ ਹੈ, ਸਾਹਮਣੇ ਆਈ ਹੈ।
ਠੀਕ ਹੈ।
ਮਾਨ।